ਹੈਪੀ ਖੁਸ਼ ਹੋ ਗਿਆ, ਕਿੰਨਾ ਕੁ ਖੁਸ਼ ਹੋਇਆ?
ਹੈਪੀ ਬਹੁਤ ਖੁਸ਼ ਹੈ ਜੀ।
ਕਿ ਉਸ ਖੁਸ਼ਹਾਲ ਦੀ ਵਹੁਟੀ ਕਿਹਨੂੰ ਚੂਜ਼ ਕਰਨਾ ਹੈ?
ਤਿੰਨਾਂ ਦੇ ਮੂੰਹ ਤੇ ਇੱਕੋ ਹੀ ਨਾਮ ਸੀ, ਭੰਗੂ ਮੈਂ।
ਪਰ ਉਹਨਾਂ ਨੂੰ ਪਤਾ ਸੀ?
ਨਹੀਂ, ਇਹਨਾਂ ਨੂੰ ਬਾਅਦ ਚ ਦੱਸਿਆ ਗਿਆ। ਇਹ ਤਾਂ ਸ਼ੂਟਿੰਗ ਤੇ ਆਉਣ ਤੋਂ ਪਹਿਲਾਂ ਨਾ ਇਹ ਨਹੀਂ ਪਤਾ ਸੀ ਕਿ ਮੈਂ ਮੇਨ ਲੀਡ ਹੈ। ਹਾਲਾਂਕਿ ਮੈਂ ਦੱਸ ਕੇ ਭੇਜਿਆ ਸੀ, ਤਾਂ ਵੀ ਇਹਨਾਂ ਨੂੰ ਸ਼ਾਇਦ ਯਕੀਨ ਨਹੀਂ ਹੋਇਆ ਵੀ ਐਵੇਂ ਐਵੇਂ ਬੋਲੀ ਜਾਂਦੇ ਨੇ।
ਹਾਂ, ਨਹੀਂ ਪਤਾ ਸੀ ਵੀ ਮੈਂ ਲੀਡ ਕਰ ਰਹੀ ਹਾਂ।
ਉਸ ਟਾਈਮ
ਹਾਂ, ਯਕੀਨ ਨਹੀਂ।
ਹੈਪੀ ਖੁਸ਼ ਹੋ ਗਿਆ, ਕਿੰਨਾ ਕੁ ਖੁਸ਼ ਹੋਇਆ?
ਹੈਪੀ ਬਹੁਤ ਖੁਸ਼ ਹੈ ਜੀ।
ਹੁਣ 7 ਨਵੰਬਰ ਨੂੰ ਹੋਰ ਕੁਝ ਹੋ ਜੂ।
ਕਿਉਂ ਇਹ ਹੋਰ ਖੁਸ਼ ਹੋ ਜੀ। ਇਹ ਫਿਲਮ ਦੇ ਵਿੱਚ ਕਈ ਵਾਰੀ ਆਪਾਂ ਨਿਊਜ਼ ਵੀ ਦੇਖੀਆਂ ਨੇ, ਪੁਨਰ ਜਨਮ ਹੋਇਆ, ਪੁਰਾਣਾ ਟਾਈਮ ਯਾਦ ਆ ਗਿਆ।
ਹਾਂਜੀ।
ਇਹ ਦਿਮਾਗ ਦੇ ਵਿੱਚ ਆਈਡੀਆ ਕਿੱਦਾਂ ਆਇਆ ਵੀ ਆਪਾਂ ਨੂੰ ਇਸ ਦੇ ਰਿਗਾਰਡਿੰਗ ਫਿਲਮ ਬਣਾਉਣੀ ਚਾਹੀਦੀ?
2020 ਦੀ ਗੱਲ ਹੈ, ਜਦੋਂ ਕੋਵਿਡ ਸੀਗਾ, ਤਾਂ ਮੈਂ YouTube ਤੇ ਬੈਠਾ ਕੁਛ ਦੇਖੀ ਜਾਵਾਂ ਤੇ ਇੱਕ ਨਿਊਜ਼ ਸੁਣਾਈ ਦਿੱਤੀ ਬੱਚੇ ਦੀ, 6-7 ਸਾਲ ਦੇ ਬੱਚੇ ਨੂੰ ਪਿਛਲਾ ਜਨਮ ਯਾਦ ਆਇਆ। ਤਾਂ ਉਹ ਆਪਦੀ ਪਿਛਲੀ ਫੈਮਿਲੀ ਕੋਲ ਗਿਆ, ਸਭ ਨੇ ਪਹਿਚਾਨ ਲਿਆ, ਮਿਲੇ ਸਭ, ਉਹਨੇ ਸਭ ਦੇ ਨਾਮ ਦੱਸੇ, ਮਤਲਬ ਇਹਨੇ ਪਹਿਚਾਨ ਲਿਆ ਸਭ ਨੂੰ। ਉੱਥੋਂ ਆਈਡੀਆ ਆਇਆ ਕਿ ਇਹ ਬੰਦਾ ਫੇਕ ਵੀ ਤਾਂ ਹੋ ਸਕਦਾ।
ਬਿਲਕੁਲ।
ਤੇ ਜੇ ਬੰਦੇ ਨੇ ਸਭ ਕੁਝ ਪਤਾ ਕੀਤਾ ਹੋਵੇ ਕਿਸੇ ਫੈਮਿਲੀ ਬਾਰੇ ਤੇ ਜਾ ਕੇ ਇਹ ਦੱਸੇ ਕਿ ਮੈਂ ਵੀ ਇਹ ਚਾਚਾ ਹੈ, ਤਾਇਆ ਹੈ, ਇਹ ਬੇਬੇ ਹੈ, ਬਾਪੂ ਹੈ, ਤਾਂ ਬਾਕੀ ਮੰਨਣ ਲੱਗ ਜਾਣਗੇ ਉਹ ਲੋਕ। ਤਾਂ ਫਿਰ ਉੱਥੋਂ ਇੱਕ ਆਈਡੀਆ ਆਇਆ ਫਿਲਮ ਦਾ, ਤੇ ਇਹ ਮਤਲਬ 5 ਸਾਲ ਪਹਿਲਾਂ ਡਿਵੈਲਪ ਲਿਖਿਆ ਸੀ ਆਈਡੀਆ, ਤੇ ਅੱਜ ਬਣ ਕੇ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ। ਪਰ ਇਹ ਸਭ ਤੋਂ ਵੱਡਾ ਚੈਲੰਜ ਸੀਗਾ ਕਿ ਉਸ ਖੁਸ਼ਹਾਲ ਦੀ ਵਹੁਟੀ ਕਿਹਨੂੰ ਚੂਜ਼ ਕਰਨਾ ਹੈ।
ਸਭ ਦੇ ਦਿਮਾਗ 'ਚ ਮੈਂ, ਮਨੀਸ਼ ਭਾਜੀ, ਸ਼ਿਤਿਜ ਭਾਜੀ, ਜਦੋਂ ਅਸੀਂ ਬੈਠੇ ਇਸ ਫਿਲਮ ਨੂੰ ਲੈ ਕੇ ਕਿ ਇਹ ਫਿਲਮ ਬਣਾਉਣੀ ਹੈ, ਤਾਂ ਤਿੰਨਾਂ ਦੇ ਮੂੰਹ ਤੇ ਇੱਕੋ ਹੀ ਨਾਮ ਸੀ, ਭੰਗੂ ਮੈਂ।
ਪਰ ਉਹਨਾਂ ਨੂੰ ਪਤਾ ਸੀ?
ਨਹੀਂ, ਇਹਨਾਂ ਨੂੰ ਬਾਅਦ ਚ ਦੱਸਿਆ ਗਿਆ।
ਸੈੱਟ ਤੋਂ ਬਾਅਦ ਚ ਪਤਾ ਲੱਗਿਆ ਮੈਨੂੰ
ਮਾੜੀ ਹੋਈ ਫਿਰ ਤਾਂ ਤੁਹਾਡੇ ਨਾਲ।
ਇਹਨਾਂ ਨੂੰ ਇਹ ਤਾਂ ਸ਼ੂਟਿੰਗ ਤੇ ਆਉਣ ਤੋਂ ਪਹਿਲਾਂ ਇਹ ਨਹੀਂ ਪਤਾ ਸੀ ਕਿ ਮੈਂ ਮੇਨ ਲੀਡ ਹੈ।
ਜਾ ਕੇ।
ਹਾਲਾਂਕਿ ਮੈਂ ਦੱਸ ਕੇ ਭੇਜਿਆ ਸੀ, ਤਾਂ ਵੀ ਇਹਨਾਂ ਨੂੰ ਸ਼ਾਇਦ ਯਕੀਨ ਨਹੀਂ ਹੋਇਆ ਵੀ ਐਵੇਂ ਐਵੇਂ ਬੋਲੀ ਜਾਂਦੇ ਨੇ।
ਹਾਂ, ਨਹੀਂ ਪਤਾ ਸੀ। ਮੈਨੂੰ ਐ ਸੀ ਵੀ ਇੱਕ ਵੱਡਾ ਟਰੈਕ ਹੋਊਗਾ ਮੇਰਾ, ਐਂ ਕਿਹਾ ਸੀ ਨਾ ਵੀ ਵਧੀਆ ਕਰੈਕਟਰ ਹੈ ਤੁਹਾਡਾ, ਕਹਾਣੀ ਸੁਣਾਤੀ ਹੈ ਨਾ, ਤੇ ਵਧੀਆ ਕਰੈਕਟਰ ਹੈ, ਤੇ ਮੈਨੂੰ ਇਹ ਲੱਗਦਾ ਸੀ ਨਾਲ ਨਾਲ ਟਰੈਕ ਚੱਲੂਗਾ, ਕੋਈ ਹੀਰੋਇਨ ਹੋਊਗੀ, ਤੇ ਇਹ ਸੀ ਮਨ 'ਚ।
ਹੂੰ ਹੂੰ ਨਹੀਂ, ਤੁਸੀਂ ਪੁੱਛਿਆ ਵੀ ਨਹੀਂ ਵੀ ਹੀਰੋਇਨ ਕੌਣ ਹੈ
ਨਾ ਮੈਨੂੰ ਲੱਗਦਾ ਹੀ ਨਹੀਂ ਸੀ ਵੀ ਮੈਂ ਉਦੋਂ ਤੱਕ ਵੀ ਮੈਂ ਲੀਡ ਕਰ ਰਹੀ ਹਾਂ।
ਉਸ ਟਾਈਮ?
ਹਾਂ, ਯਕੀਨ ਨਹੀਂ ਸੀ।
ਯਕੀਨ ਨਹੀਂ।
ਰਿਐਕਸ਼ਨ ਕੀ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਮੇਨ ਲੀਡ ਤੇ ਤੁਸੀਂ ਹੋ?
ਵਧੀਆ ਹੀ ਲੱਗਿਆ ਹੈ, ਕਿਉਂ ਮਾੜਾ ਲੱਗੂਗਾ।
ਹੈਪੀ ਖੁਸ਼ ਹੋ ਗਿਆ, ਕਿੰਨਾ ਕੁ ਖੁਸ਼ ਹੋਇਆ?
ਹੈਪੀ ਬਹੁਤ ਖੁਸ਼ ਹੈ ਜੀ।
ਹੁਣ 7 ਨਵੰਬਰ ਨੂੰ ਹੋਰ ਕੁਝ ਹੋ ਜੂ।
ਕਿਉਂ ਇਹ ਹੋਰ ਖੁਸ਼ ਹੋ ਜੀ। ਇਹ ਫਿਲਮ ਦੇ ਵਿੱਚ ਕਈ ਵਾਰੀ ਆਪਾਂ ਨਿਊਜ਼ ਵੀ ਦੇਖੀਆਂ ਨੇ, ਪੁਨਰ ਜਨਮ ਹੋਇਆ, ਪੁਰਾਣਾ ਟਾਈਮ ਯਾਦ ਆ ਗਿਆ।
ਹਾਂਜੀ।
ਇਹ ਦਿਮਾਗ ਦੇ ਵਿੱਚ ਆਈਡੀਆ ਕਿੱਦਾਂ ਆਇਆ ਵੀ ਆਪਾਂ ਨੂੰ ਇਸ ਦੇ ਰਿਗਾਰਡਿੰਗ ਫਿਲਮ ਬਣਾਉਣੀ ਚਾਹੀਦੀ?
2020 ਦੀ ਗੱਲ ਹੈ, ਜਦੋਂ ਕੋਵਿਡ ਸੀਗਾ, ਤਾਂ ਮੈਂ YouTube ਤੇ ਬੈਠਾ ਕੁਛ ਦੇਖੀ ਜਾਵਾਂ ਤੇ ਇੱਕ ਨਿਊਜ਼ ਸੁਣਾਈ ਦਿੱਤੀ ਬੱਚੇ ਦੀ, 6-7 ਸਾਲ ਦੇ ਬੱਚੇ ਨੂੰ ਪਿਛਲਾ ਜਨਮ ਯਾਦ ਆਇਆ। ਤਾਂ ਉਹ ਆਪਦੀ ਪਿਛਲੀ ਫੈਮਿਲੀ ਕੋਲ ਗਿਆ, ਸਭ ਨੇ ਪਹਿਚਾਨ ਲਿਆ, ਮਿਲੇ ਸਭ, ਉਹਨੇ ਸਭ ਦੇ ਨਾਮ ਦੱਸੇ, ਮਤਲਬ ਇਹਨੇ ਪਹਿਚਾਨ ਲਿਆ ਸਭ ਨੂੰ। ਉੱਥੋਂ ਆਈਡੀਆ ਆਇਆ ਕਿ ਇਹ ਬੰਦਾ ਫੇਕ ਵੀ ਤਾਂ ਹੋ ਸਕਦਾ।
ਬਿਲਕੁਲ।
ਤੇ ਜੇ ਬੰਦੇ ਨੇ ਸਭ ਕੁਝ ਪਤਾ ਕੀਤਾ ਹੋਵੇ ਕਿਸੇ ਫੈਮਿਲੀ ਬਾਰੇ ਤੇ ਜਾ ਕੇ ਇਹ ਦੱਸੇ ਕਿ ਮੈਂ ਵੀ ਇਹ ਚਾਚਾ ਹੈ, ਤਾਇਆ ਹੈ, ਇਹ ਬੇਬੇ ਹੈ, ਬਾਪੂ ਹੈ, ਤਾਂ ਬਾਕੀ ਮੰਨਣ ਲੱਗ ਜਾਣਗੇ ਉਹ ਲੋਕ। ਤਾਂ ਫਿਰ ਉੱਥੋਂ ਇੱਕ ਆਈਡੀਆ ਆਇਆ ਫਿਲਮ ਦਾ, ਤੇ ਇਹ ਮਤਲਬ 5 ਸਾਲ ਪਹਿਲਾਂ ਡਿਵੈਲਪ ਲਿਖਿਆ ਸੀ ਆਈਡੀਆ, ਤੇ ਅੱਜ ਬਣ ਕੇ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ, ਪਰ ਇਹ ਸਭ ਤੋਂ ਵੱਡਾ ਚੈਲੰਜ ਸੀਗਾ ਕਿ ਉਸ ਖੁਸ਼ਹਾਲ ਦੀ ਵਹੁਟੀ ਕਿਹਨੂੰ ਚੂਜ਼ ਕਰਨਾ ਹੈ।
ਸਭ ਦੇ ਦਿਮਾਗ 'ਚ ਮੈਂ, ਮਨੀਸ਼ ਭਾਜੀ, ਸ਼ਿਤਿਜ ਭਾਜੀ, ਜਦੋਂ ਅਸੀਂ ਬੈਠੇ ਇਸ ਫਿਲਮ ਨੂੰ ਲੈ ਕੇ ਕਿ ਇਹ ਫਿਲਮ ਬਣਾਉਣੀ ਹੈ, ਤਾਂ ਤਿੰਨਾਂ ਦੇ ਮੂੰਹ ਤੇ ਇੱਕੋ ਹੀ ਨਾਮ ਸੀ, ਪੰਗੂ ਮੈਮ।
ਪਰ ਉਹਨਾਂ ਨੂੰ ਪਤਾ ਸੀ?
ਨਹੀਂ, ਇਹਨਾਂ ਨੂੰ ਬਾਅਦ 'ਚ ਦੱਸਿਆ ਗਿਆ।
ਸੈੱਟ ਤੋਂ ਬਾਅਦ ਚ ਪਤਾ ਲੱਗਿਆ ਮੈਨੂੰ
ਮਾੜੀ ਹੋਈ ਫਿਰ ਤਾਂ ਤੁਹਾਡੇ ਨਾਲ।
ਇਹਨਾਂ ਨੂੰ ਇਹ ਵੀ ਇਹ ਤਾਂ ਸ਼ੂਟਿੰਗ ਤੋਂ ਆਉਣ ਤੋਂ ਪਹਿਲਾਂ ਇਹ ਨਹੀਂ ਪਤਾ ਸੀ ਕਿ ਮੈਂ ਮੇਨ ਲੀਡ ਹੈ, ਹਾਲਾਂਕਿ ਮੈਂ ਦੱਸ ਕੇ ਭੇਜਿਆ ਸੀ, ਤਾਂ ਵੀ ਇਹਨਾਂ ਨੂੰ ਸ਼ਾਇਦ ਯਕੀਨ ਨਹੀਂ ਹੋਇਆ ਵੀ ਐਵੇਂ ਐਵੇਂ ਬੋਲੀ ਜਾਂਦੇ ਨੇ।
ਜਾ ਕੇ। ਹਾਂ, ਨਹੀਂ ਪਤਾ ਸੀ। ਮੈਨੂੰ ਐ ਸੀ ਵੀ ਇੱਕ ਵੱਡਾ ਟਰੈਕ ਹੋਊਗਾ ਮੇਰਾ, ਐਂ ਕਿਹਾ ਸੀ ਨਾ ਵੀ ਵਧੀਆ ਕਰੈਕਟਰ ਹੈ ਤੁਹਾਡਾ, ਕਹਾਣੀ ਸੁਣਾਤੀ ਹੈ ਨਾ, ਤੇ ਵਧੀਆ ਕਰੈਕਟਰ ਹੈ, ਤੇ ਮੈਨੂੰ ਇਹ ਲੱਗਦਾ ਸੀ ਨਾਲ ਨਾਲ ਟਰੈਕ ਚੱਲੂਗਾ, ਕੋਈ ਹੀਰੋਇਨ ਹੋਊਗੀ, ਤੇ ਇਹ ਸੀ ਮਨ 'ਚ।
ਹੂੰ ਹੂੰ ਨਹੀਂ, ਤੁਸੀਂ ਪੁੱਛਿਆ ਵੀ ਨਹੀਂ ਵੀ ਹੀਰੋਇਨ ਕੌਣ ਹੈ?
ਨਾ, ਮੈਨੂੰ ਲੱਗਦਾ ਹੀ ਨਹੀਂ ਸੀ ਵੀ ਮੈਂ ਉਦੋਂ ਤੱਕ ਵੀ ਮੈਂ ਲੀਡ ਕਰ ਰਹੀ ਹਾਂ।
ਉਸ ਟਾਈਮ
ਯਕੀਨ ਯਕੀਨ।
ਹਾਂ, ਯਕੀਨ ਨਹੀਂ ਸੀ।
ਯਕੀਨ ਨਹੀਂ।
ਰਿਐਕਸ਼ਨ ਕੀ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਮੇਨ ਲੀਡ ਤੇ ਤੁਸੀਂ ਹੋ?
ਵਧੀਆ ਹੀ ਲੱਗਿਆ ਹੈ, ਕਿਉਂ ਮਾੜਾ ਲੱਗੂਗਾ?